ਜਨਮ ਲਿਆ।
ਨਿਮਰ ਦੇ ਪਾਪਾ ਆ ਗਏ ਰੋਟੀ ਖਾਣ ਵਾਸਤੇ।
ਪਹਿਲਾਂ ਕਿੱਥੇ ਸੀ?
ਰੋਟੀ ਖਾ ਲਓ ਨਾ ਹੁਣ ਪਾਪਾ ਨਾਲ ਬਹਿ ਕੇ ਨਿੰਮੂ।
ਖਾਵਾ।
ਹੈਂ,
ਇਹ ਪਹਿਲਾਂ ਜਿਹੜਾ ਕੰਮ ਉਹ ਤਾਂ ਕਰਦੀ ਹੈ ਨਾ ਵੀ।
ਆ ਦੇਖੋ ਨਵੇਂ ਚਾਰਟ ਲਿਆਂਦੇ ਨੇ ਨਿਮਰਤ ਦੇ, ਘਰੇ ਬੈਠ ਕੇ ਪੜ੍ਹਿਆ ਕਰੋਗੀ। ਹਾਂ, ਸਕੂਲ ਤਾਂ ਜਾਣਾ ਨਹੀਂ ਨਾ।
ਮੈਨੂੰ ਖਾਈ, ਮੈਂ ਫੁੱਲ ਖਾਵਾ ਏ।
ਬੂਟ ਖਰਾਬ ਹੋ ਗਏ, ਬੂਟ ਵੀ ਦਿਖਾ ਦਾਂ। ਓਹੋ, ਕਹਿੰਦੀ ਬੂਟ ਦਿਖਾ ਦਿਓ, ਬੂਟ ਖਰਾਬ ਹੋ ਗਏ। ਕੋਈ ਨਾ ਪੁੱਤ, ਆਪਾਂ ਨਵੇਂ ਲਿਆਵਾਂਗੇ। ਇੱਕ ਚਾਰਟ ਆ ਰਿਹਾ ਅਲਫਾਬੈਟ ਵਾਲਾ, ਤੇ ਆਹ ਫਰੂਟਸ ਵਾਲਾ, ਇਹ ਕਾਊਂਟਿੰਗ ਵਾਲਾ। ਨਿਮਰਤ ਨੂੰ ਆ ਵੀ ਗਏ ਹਨਾ ਨਿੰਮੂ? ਏ ਫੋਰ ਐਪਲ ਆਉਂਦਾ ਨਾ?
ਹਾਂਜੀ।
ਹਾਂਜੀ।
ਚਲੋ ਖਾ ਲਓ ਰੋਟੀ, ਠੰਡੀ ਹੋਈ ਜਾਂਦੀ ਆ।
ਪਾਪੇ ਤੇ ਤੇ ਪੜਾਂਗੇ।
ਪਾਪਾ ਨੂੰ ਟੇਬਲ ਆਉਂਦੇ। ਤੁਸੀਂ ਕੀ ਕਰਦੇ ਹੋ ਫਿਰ ਵਿਹਲੇ?
ਮੈਂ ਤਾਂ ਦੇਖੀ ਨਾ।
ਦੇਖੀ ਜਾਂਦਾ? ਕੀ ਦੇਖੀ ਜਾਂਦਾ
A for.
ਹੈਂ? ਲੋ ਜੀ ਦੋਸਤੋ, ਨਾਲ ਦੀ ਨਾਲ ਆਪਾਂ ਦੂਸਰਾ vlog ਸ਼ੁਰੂ ਕਰਤਾ ਦੁਪਹਿਰ ਦਾ, ਤੇ ਨਿਮਰ ਦੇ ਪਾਪਾ ਆ ਚੁੱਕੇ ਆ ਹੁਣ, ਤੇ ਮੈਂ ਉਹਨਾਂ ਦੀ ਰੋਟੀ ਬਣਾ ਰਹੀ ਸੀ। ਧੁੱਪ ਬਹੁਤ ਤੇਜ਼ ਹੋਈ ਪਈ ਹੈ, ਤੇ ਤੁਸੀਂ vlog ਨਾਲ ਇੱਦਾਂ ਹੀ ਬਣੇ ਰਹੋ। ਹੁਣ ਸਵੇਰ ਤੇ ਸ਼ਾਮ ਤੱਕ, ਸਵੇਰ ਤੇ ਦੁਪਹਿਰ ਤੱਕ ਦਾ ਜਿਹੜਾ ਮੈਂ vlog ਜਿਹੜਾ ਤੁਹਾਡੇ ਨਾਲ ਸ਼ੇਅਰ ਕਰਿਆ, ਤੇ ਉਸ ਤੋਂ ਬਾਅਦ ਨਾਲ ਦੀ ਨਾਲ ਜਿਹੜਾ ਦੁਪਹਿਰ ਤੋਂ ਸ਼ਾਮ ਤੱਕ ਦਾ ਜਿਹੜਾ ਮੈਂ vlog ਹੁਣੇ ਹੀ ਨਾਲ ਦੀ ਨਾਲ ਸ਼ੁਰੂ ਕਰਤਾ। ਤੇ ਦੁਪਹਿਰ ਦਾ ਟਾਈਮ ਹੋ ਚੁੱਕਿਆ ਤੇ ਮੈਂ ਰੋਟੀ ਬਣਾ ਰਹੀ ਸੀ ਹੁਣ। ਨਾਲ ਦੀ ਨਾਲ ਦੇ ਰਹੀ ਹਾਂ ਬਣਾ ਕੇ ਗਰਮ ਗਰਮ ਰੋਟੀ।
ਮੈਂ ਤਾਂ
ਖਾ ਲਓ ਰੋਟੀ, ਠੰਡੀ ਹੋ ਜੂਗੀ।
ਮੈਂ ਖਾਣਾ ਪੁੱਤਰ ਬੜਾ ਰਹਿ ਗਿਆ ਹੁਣ।
ਨਿਮਰ ਦੇ ਪਾਪਾ ਕਹਿੰਦੇ ਵੀ ਖਾ ਲਈ ਪੁੱਤ, ਕਹਿੰਦੀ ਨਹੀਂ, ਉਹਦਾ ਨਾਮ ਕਿਰਨਾ ਹੈ। ਹਾਂਜੀ। ਲੋ ਜੀ, ਰੋਟੀ ਬਣਾਉਣ ਤੋਂ ਬਾਅਦ ਨਾ ਇੱਥੇ ਮਤਲਬ ਮੈਂ ਭੁੱਲ ਹੀ ਗਈ ਸੀ ਕਿ ਮੈਂ ਅੱਜ ਦਾਲ ਰੱਖਣੀ ਹੈ, ਤੇ ਚਾਰ ਵੱਜ ਚੁੱਕੇ ਆ, ਤੇ ਮੈਂ ਹੁਣ ਦਾਲ ਭਿਉਂ ਕੇ ਰੱਖ ਦਿੰਦੀ ਹਾਂ। ਭਿਉਣ ਦਾ ਨਾ ਇਹ ਫਾਇਦਾ ਹੁੰਦਾ ਆ, ਮਤਲਬ ਦਾਲ ਜਿਹੜੀ ਛੋਲਿਆਂ ਦੀ ਹੁੰਦੀ ਆ ਉਹ ਜਲਦੀ ਜਿਹੀ ਗਲਦੀ ਨਹੀਂ ਨਾ ਹੁੰਦੀ, ਤਾਂ ਕਰਕੇ ਮੈਂ ਇਹਨੂੰ ਪਹਿਲਾਂ ਭਿਉਂ ਕੇ ਰੱਖਦੀ ਹੁੰਦੀ ਹਾਂ, ਕਿਉਂਕਿ ਜੇ ਆਪਾਂ ਗੈਸ 'ਤੇ ਸਿੱਧੀ ਚੜਾਵਾਂਗੇ ਤਾਂ ਬਹੁਤ ਟਾਈਮ ਲੱਗ ਜਾਂਦਾ ਉਹਨੂੰ ਗਲਣ ਵਿੱਚ, ਦਾਲ ਐਵੇਂ ਜਲਦੀ ਨਹੀਂ ਬਣਦੀ ਹੈਗੀ।
ਅਤੇ ਮੈਂ ਨਾ ਹੁਣ ਛੋਲਿਆਂ ਦੀ ਦਾਲ ਜਿਹੜੀ ਭਿਉਂ ਕੇ ਰੱਖ ਦਿੰਦੀ ਹਾਂ। ਵੈਸੇ ਮੈਂ ਲੇਟ ਹੋ ਗਈ ਹਾਂ, ਮੈਨੂੰ ਪਹਿਲਾਂ ਯਾਦ ਨਹੀਂ ਆਇਆ ਕਿ ਮੈਂ ਕੀ ਬਣਾਉਣਾ ਆ। ਅਤੇ ਬੱਦਲ ਜਿਹੇ ਬਣੇ ਪਏ ਆ, ਅਤੇ ਜੇ ਧੁੱਪ ਆਈ ਤਾਂ ਇੱਥੇ ਰੱਖ ਦਿੰਦੀ ਹਾਂ ਮੈਂ, ਥੋੜ੍ਹੀ ਜਿਹੀ ਧੁੱਪ ਵਿੱਚ ਉਹ ਹੋ ਜੂਗੀ। ਅਤੇ ਕਿਉਂਕਿ ਇਹਦੇ ਨਾਲ ਨਾ ਮਤਲਬ ਆਪਾਂ ਨੂੰ ਉਬਾਲ ਉਬਾਲਣ ਵਿੱਚ ਇੰਨੀ ਦਿੱਕਤ ਨਹੀਂ ਆਉਂਦੀ ਹੈਗੀ ਜੇ ਪਹਿਲਾਂ ਆਪਾਂ ਭਿਓ ਕੇ ਰੱਖ ਦਈਏ, ਕਿਉਂਕਿ ਛੋਲੇ ਜਿਹੜੇ ਹੁੰਦੇ ਆ ਲੇਟ ਗਲਦੇ ਆ ਹੈ ਨਾ, ਟਾਈਮ ਲੱਗਦਾ ਉਹਨਾਂ ਨੂੰ। ਤਾਂ ਕਰਕੇ ਮੈਂ ਪਹਿਲੇ ਭਿਓ ਕੇ ਰੱਖ ਦਿੰਦੀ ਹੁੰਦੀ ਹਾਂ, ਧੁੱਪੇ ਰੱਖ ਦਿੰਦੀ ਹੁੰਦੀ ਹਾਂ। ਜਿਵੇਂ ਆਪਾਂ ਛੋਲਿਆਂ ਨੂੰ ਭਿਉਂਦੇ ਹਾਂ ਨਾ, ਉਵੇਂ ਵੀ ਐਵੇਂ ਛੇਤੀ ਬਣ ਜਾਂਦੇ ਆ। ਅਤੇ ਵੈਸੇ ਬੱਦਲ ਜਿਹੇ ਬਣੇ ਹੋਏ ਆ, ਜੇ ਧੁੱਪ ਧੁੱਪ ਆ ਗਈ ਫਿਰ ਤਾਂ ਵਧੀਆ ਵਧੀਆ ਤਰੀਕੇ ਨਾਲ ਜਿਹੜੀ ਆ ਉਹ ਹੋ ਜਾਣੀ ਆ। ਅਤੇ ਸਬਜ਼ੀ ਵੀ ਜਿਹੜੀ ਸੱਤ ਸਾਢੇ ਸੱਤ ਵਜੇ ਤੱਕ ਬਣਾਉਂਦੇ ਹੁੰਦੇ ਆ, ਅਤੇ ਦੋ ਤਿੰਨ ਘੰਟਿਆਂ ਵਿੱਚ ਤਾਂ ਵਧੀਆ ਗਲ ਜੂਗੀ। ਅਤੇ ਓਨੇ ਚਿਰ ਆਪਾਂ ਭਿਉਂ ਕੇ ਰੱਖਤੀ ਆ। ਅਤੇ ਹੁਣ ਮੈਂ ਚਾਹ ਬਣਾ ਲਊਂਗੀ ਕਿਉਂਕਿ ਸਾਢੇ ਤਿੰਨ ਹੋ ਚੁੱਕੇ ਆ ਅਤੇ ਰੋਟੀ ਖਾ ਰਹੇ ਸੀ ਹਲੇ। ਨਿਮਰਤ, ਨਿਮਰਤ ਰੋਟੀ ਨਹੀਂ ਖਾਣੀ ਹੈਂ? ਫੋਨ ਹੀ ਵੇਖੀ ਜਾਣਾ। ਲਓ ਜੀ, ਉੱਬਲ ਚੱਲੀ ਆਪਣੀ ਚਾਹ। ਚਾਹ ਪੀਣੀ ਕਿਹਨੂੰ ਕਿਹਨੂੰ ਵਧੀਆ ਲੱਗਦੀ ਆ, ਕਮੈਂਟਾਂ 'ਚ ਜ਼ਰੂਰ ਦੱਸਿਓ। ਮੈਨੂੰ ਤਾਂ ਬਹੁਤ ਪਸੰਦ ਆ। ਕੰਮ ਕਰਨ ਤੋਂ ਬਾਅਦ ਵੀ ਮੈਨੂੰ ਦੁਪਹਿਰੇ ਦੀ ਜਿਹੜੀ ਚਾਹ ਬਣਾਉਣ ਦੀ ਆਦਤ ਪਈ ਹੋਈ ਆ। ਚਾਹ ਪੀ ਕੇ ਉਸ ਤੋਂ ਬਾਅਦ ਥੋੜ੍ਹੀ ਦੇਰ ਜਿਹੜਾ ਪੈ ਜਾਈਦਾ ਆ।
ਪਾਪਾ ਕਹਿੰਦਾ ਮੈਂ ਰੋਟੀ ਖਾਣਾ।
ਜਗਾਓ ਪਾਪਾ ਨੂੰ ਕਿ ਚਾਹ ਪੀ ਲਓ।
ਪਾਪਾ ਚਾਹ ਪੀ ਲਓ, ਮੰਮੀ ਚਾਹ ਬਣਾਈ। ਪਾਪਾ ਕਹਿੰਦੇ ਮੈਂ ਨਹੀਂ ਪੀਣਾ।
ਨਹੀਂ ਪੀਣਾ ਪਾਪਾ ਨੇ? ਪਾਪਾ ਨੂੰ ਕਹੋ ਮੀਂਹ ਆ ਗਿਆ ਬਾਹਰ।
ਪਾਪਾ ਪੰਜ ਰੋਟੀ ਨਹੀਂ ਆਇਆ।
ਉਹ ਦੇਖੋ ਤਾਂ ਸਹੀ ਉੱਠ ਕੇ, ਮੀਂਹ ਆਈ ਜਾਂਦਾ।
ਚਲੇ।
ਮੀਂਹ ਦੇਖੋ ਕਿੰਨਾ ਤੇਜ਼ ਹੋਇਆ ਪਿਆ। ਲੋ ਜੀ, ਇੱਥੇ ਨਾ ਸ਼ਾਮ ਦਾ ਟਾਈਮ ਹੋ ਚੁੱਕਿਆ ਸੀਗਾ, ਮਤਲਬ ਸਾਢੇ ਕੁ ਸੱਤ ਹੋ ਚੁੱਕੇ ਸੀਗੇ ਅਤੇ ਮੈਂ ਨਾ ਦਾਲ ਚੜ੍ਹਾਤੀ ਸੀਗੀ, ਮਾਂਹ ਛੋਲਿਆਂ ਦੀ ਦਾਲ, ਅਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਜਿਵੇਂ ਦੀ ਲੰਗਰ ਦੀ ਦਾਲ ਹੁੰਦੀ ਆ ਨਾ, ਮਤਲਬ ਉਵੇਂ ਬਣਦੀ ਆ ਅਤੇ ਬਹੁਤ ਟੇਸਟੀ ਬਣਦੀ ਆ। ਅਤੇ ਉਹ ਮੈਂ ਚੜ੍ਹਾਤੀ ਸੀ, ਸਾਰਾ ਮੈਂ ਮਤਲਬ ਸਮਾਨ ਉਹਦੇ 'ਚ ਪਾਤਾ ਸੀਗਾ, ਲੂਣ ਮਿਰਚ ਮਸਾਲਾ। ਅਤੇ ਉਹਦੇ ਵਾਸਤੇ ਫਿਰ ਮੈਂ ਤੜਕਾ ਕੱਟ ਰਹੀ ਸੀ। ਮੈਂ ਕਿਹਾ ਤੜਕਾ ਕੱਟ ਕੇ ਰੱਖ ਦਿੰਦੀ ਹਾਂ ਜਦੋਂ ਤੱਕ ਮਤਲਬ ਦਾਲ ਬਣੂਗੀ। ਅਤੇ ਤੜਕਾ ਮੈਂ ਪਹਿਲਾਂ ਹੀ ਕੱਟ ਕੇ ਰੱਖ ਦਿੱਤਾ ਸੀਗਾ।
ਅਤੇ ਨਾਲ ਦੀ ਨਾਲ ਨਾ ਮਤਲਬ ਮੈਂ ਚਾਵਲ ਵੀ ਚੜ੍ਹਾਤੇ ਸੀਗੇ, ਜੀਰਾ ਰਾਈਸ, ਅਤੇ ਉਹ ਬੜੇ ਸਵਾਦ ਲੱਗਦੇ ਆ ਦਾਲ ਚੌਲ ਹੈ ਨਾ, ਕਿੰਨੇ ਸਵਾਦ ਲੱਗਦੇ ਜਦੋਂ ਆਪਾਂ ਲੰਗਰ 'ਚ ਖਾਂਦੇ ਹਾਂ। ਅਤੇ ਅੱਜ ਮੇਰਾ ਦਿਲ ਕਰ ਰਿਹਾ ਸੀ ਅਤੇ ਵੈਸੇ ਨਾ ਮੇਰਾ ਰੋਟੀ ਖਾਣ ਨੂੰ ਮਨ ਨਹੀਂ ਸੀ ਕਰ ਰਿਹਾ, ਅਤੇ ਮੈਂ ਸੋਚਿਆ ਚਲੋ ਦਾਲ ਬਣਾਈ ਆ ਅਤੇ ਚੌਲ ਵੀ ਬਣਾ ਹੀ ਲੈਂਦੀ ਹਾਂ। ਅਤੇ ਨਿਮਰਤ ਵੀ ਖੁਸ਼ ਹੋ ਕੇ ਖਾਂਦੀ ਆ ਚੌਲ। ਸਾਡੇ ਘਰ 'ਚੋਂ ਮੈਂ ਅਤੇ ਨਿਮਰਤ ਹੀ ਖਾਂਦੇ ਹਾਂ, ਮਤਲਬ ਨਾ ਮੰਮੀ ਇੰਨਾ ਖਾਂਦੇ ਆ, ਨਾ ਨਿਮਰਤ ਦੇ ਪਾਪਾ ਇੰਨਾ ਖਾਂਦੇ ਆ, ਅਤੇ ਮੈਨੂੰ ਉਹਨਾਂ ਵਾਸਤੇ ਜਿਹੜਾ ਅਲੱਗ ਤੋਂ ਰੋਟੀ ਬਣਾਉਣੀ ਪੈਂਦੀ ਆ। ਅਤੇ ਮੈਂ ਅਤੇ ਨਿਮਰਤ ਬਸ ਚਾਵਲ ਖਾ ਕੇ ਮਤਲਬ ਉਸ ਤੋਂ ਬਾਅਦ ਜਿਹੜਾ ਰੋਟੀ ਨਹੀਂ ਖਾਂਦੇ ਹੈਗੇ, ਕਿਉਂਕਿ ਕਈਆਂ ਨੂੰ ਆਦਤ ਹੁੰਦੀ ਹੈ ਨਾ ਵੀ ਉਹ ਜੇ ਚੋ ਜੇ ਉਹ ਚੌਲ ਖਾਂਦੇ ਆ ਤਾਂ ਉਹ ਫਿਰ ਵੀ ਰੋਟੀ ਖਾਂਦੇ ਆ, ਪਰ ਮੈਨੂੰ ਸ਼ੁਰੂ ਤੋਂ ਹੀ ਐਵੇਂ ਦੀ ਹੈਬਿਟ ਹੈ ਨਹੀਂ ਗੀ, ਕਿਉਂਕਿ ਮੇਰੇ ਪੇਕਿਆਂ ਦੇ ਘਰ ਅਸੀਂ ਸ਼ੁਰੂ ਤੋਂ ਹੀ ਮਤਲਬ ਜੇ ਚਾਵਲ ਬਣਾਉਂਦੇ ਸੀ ਫਿਰ ਅਸੀਂ ਕੋਈ ਵੀ ਰੋਟੀ ਨਹੀਂ ਸੀ ਖਾਂਦੇ, ਅਤੇ ਉਦੋਂ ਦੀ ਐਵੇਂ ਆਦਤ ਬਣੀ ਹੋਈ ਹੈ। ਅਤੇ ਇੱਥੇ ਕੋਈ ਚੌਲ ਖਾਂਦਾ ਹੀ ਨਹੀਂ ਹੈਗਾ, ਅਤੇ ਚੌਲ ਇੰਨੇ ਨਹੀਂ ਜ਼ਿਆਦਾ ਇੰਨੇ ਨਹੀਂ ਖਾਂਦੇ ਹੈਗੇ, ਅਤੇ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆ ਰਾਈਸ, ਅਤੇ ਮੈਂ ਬਣਾ ਲੈਂਦੀ ਹੁੰਦੀ ਹਾਂ ਜਦੋਂ ਮੇਰਾ ਦਿਲ ਕਰਦਾ ਆ। ਅਤੇ ਇੱਥੇ ਨਿਮਰਤ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਸੀ, ਕਿਉਂਕਿ ਸ਼ਾਮ ਦਾ ਟਾਈਮ ਹੈ ਨਾ, ਅਤੇ ਨਾ ਸੌ ਗਈ ਸੀ ਸ਼ਾਮ ਨੂੰ, ਅਤੇ ਹੁਣੇ ਉੱਠੀ ਸੀ ਅਤੇ ਐਵੇਂ ਜਿੱਦ ਜਿਹੀ ਕਰ ਰਹੀ ਸੀ, ਮੰਮਾ ਮੈਨੂੰ ਚੱਕ ਲਓ, ਚੱਕ ਲਓ, ਕਿਉਂਕਿ ਨਾ ਸਾਰਾ ਦਿਨ ਸਾਰਾ ਦਿਨ ਸੌਂਦੀ ਨਹੀਂ ਹੈਗੀ, ਅਤੇ ਨਾ ਸ਼ਾਮ ਜਿਹੀ ਨੂੰ ਮਤਲਬ ਸਾਢੇ ਕੁ ਪੰਜ ਜਾਂ ਛੇ ਵਜੇ ਸੌ ਜਾਂਦੀ ਆ, ਅਤੇ ਉਸ ਤੋਂ ਬਾਅਦ ਹੁਣ ਸੱਤ ਸਾਢੇ ਸੱਤ ਵਜੇ ਉੱਠਦੀ ਆ, ਅਤੇ ਫਿਰ ਇਹਨੂੰ ਐਂ ਹੁੰਦਾ ਵੀ ਮੇਰੀ ਮੰਮੀ ਮੇਰੇ ਕੋਲ ਰਹੇ। ਅਤੇ ਹੁਣ ਦੇਖੋ ਗੋਦੀ ਚੜ੍ਹੀ ਹੋਈ ਹੈ ਅਤੇ ਬਸ ਕੁਛ ਮਰਜ਼ੀ ਦੇ ਦਿਓ, ਮੰਨ ਨਹੀਂ ਰਹੀ। ਲੋ ਜੀ, ਦਾਲ ਆਪਣੀ ਪੂਰੀ ਤਰ੍ਹਾਂ ਜਿਹੜੀ ਬਣ ਚੁੱਕੀ ਸੀ, ਅਤੇ ਹੁਣ ਲਾਉਣ ਲੱਗੀ ਹਾਂ ਮੈਂ ਤੜਕਾ। ਅਤੇ ਪਿਆਜ਼ ਮੈਂ ਕੱਟ ਕੇ ਇਹਦੇ ਵਿੱਚ ਪਾਤੇ ਸੀਗੇ, ਜਦੋਂ ਸਾਰੇ ਭੁੰਨੇ ਗਏ ਅਤੇ ਫਿਰ ਮੈਂ ਟਮਾਟਰ ਵੀ ਜਿਹੜਾ ਇਹਦੇ ਵਿੱਚ ਪਾਤਾ ਸੀਗਾ, ਅਤੇ ਚਾਵਲ ਵੀ ਮੇਰੇ ਇੱਥੇ ਬਣ ਚੁੱਕੇ ਸੀਗੇ, ਅਤੇ ਮੈਂ ਕਿਹਾ ਦਾਲ ਨੂੰ ਤੜਕਾ ਲਾ ਦਿੰਦੀ ਹਾਂ, ਫਿਰ ਅਸੀਂ ਖਾ ਲਾਂਗੇ। ਅਤੇ ਲੋ ਜੀ, ਚਾਵਲ ਸਾਡੇ ਬਣ ਕੇ ਰੈਡੀ ਸੀ ਅਤੇ ਹੁਣ ਅਸੀਂ ਖਾਣ ਲੱਗੇ ਸੀਗੇ। ਅਤੇ ਨਿਮਰਤ ਨਿਮਰਤ ਨਾ ਬਹੁਤ ਜ਼ਿਆਦਾ ਜਿਹੜਾ ਪਰੇਸ਼ਾਨ ਕਰ ਰਹੀ ਸੀ, ਇੰਨਾ ਜ਼ਿਆਦਾ ਰੁੱਸ ਜਾਂਦੀ ਹੈ, ਕਿਉਂਕਿ ਨਾ ਇਹਨੂੰ ਫੋਨ ਚਾਹੀਦਾ ਹੁੰਦਾ ਆ, ਗੰਦੀ ਹੈਬਿਟ ਪਈ ਹੋਈ ਹੈ ਇਹਨੂੰ। ਅਤੇ ਮੈਂ ਕਿਹਾ ਚਲੋ ਫੋਨ, ਮੈਂ ਹੁਣ ਫੋਨ 'ਤੇ ਮੈਂ vlog ਬਣਾਉਣਾ ਹੁੰਦਾ ਆ, ਅਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਮੈਨੂੰ ਸ਼ੂਟ ਕਰ ਲੈਣ ਦੇ ਅਤੇ ਮੈਂ ਤੈਨੂੰ ਖਵਾ ਦਿੰਦੀ ਹਾਂ। ਅਤੇ ਬਾਰ ਬਾਰ ਫੋਨ ਵੱਲ ਹੀ ਵੇਖੀ ਜਾ ਰਹੀ ਸੀ ਕਿ ਮੰਮਾ ਮੈਨੂੰ ਫੋਨ ਦੇ ਦਿਓ, ਮੈਂ ਫੇਰ ਖਾਊਂਗੀ, ਫੇਰ ਖਾਊਂਗੀ। <laughs> ਦੇਖੋ ਫੋਨ 'ਤੇ। ਅਤੇ ਮੈਂ ਕਿਹਾ ਚਲ ਮੈਨੂੰ ਥੋੜ੍ਹਾ ਜਿਹਾ ਸ਼ੂਟ ਕਰ ਲੈਣ ਦੇ, ਫਿਰ ਮੈਂ ਤੈਨੂੰ ਖਵਾ ਦੂੰਗੀ ਅਤੇ ਨਾਲੇ ਮੈਂ ਫੋਨ ਦੇ ਦੂੰਗੀ ਤੈਨੂੰ। ਅਤੇ ਬਸ ਬੱਚੇ ਆ ਨਾ ਜਿੱਦ ਬਹੁਤ ਜ਼ਿਆਦਾ ਕਰਦੇ ਆ, ਅਤੇ ਇਹਨੂੰ ਤਾਂ ਵੈਸੇ ਆਦਤ ਪਈ ਹੋਈ ਹੈ ਫੋਨ ਲੈ ਕੇ ਦੇਖ ਫੋਨ ਲੈ ਕੇ ਰੋਟੀ ਖਾਣ ਦੀ। ਅਤੇ ਆਪਾਂ ਨੂੰ ਐਂ ਹੁੰਦਾ ਕਿ ਹੈ ਨਾ ਥੋੜ੍ਹੀ ਬਹੁਤ ਜਿਹੜੀ ਰੋਟੀ ਬੱਚਾ ਖਾਂਦਾ ਖਾ ਲਊਗਾ, ਹੈ ਨਾ। ਅਤੇ ਇੱਥੇ ਦੇਖੋ ਕਿੰਨੀ ਜ਼ਿਆਦਾ ਜਿੱਦ ਕਰ ਰਹੀ ਸੀ, ਅਤੇ ਮੈਨੂੰ ਕਹਿੰਦੀ ਸੀ ਮੰਮਾ ਮੈਂ ਚਾਵਲ ਇਕੱਲੇ ਖਾਣੇ ਆ, ਦਾਲ ਨਾਲ ਨਹੀਂ ਖਾਣੇ, ਤੁਸੀਂ ਦਾਲ ਨਾਲ ਖਾ ਲਿਓ। ਮੈਂ ਕਿਹਾ ਚੱਲ ਠੀਕ ਆ, ਮੈਂ ਦਾਲ ਨਾਲ ਖਾ ਲੂੰਗੀ, ਤੂੰ ਚਾਵਲ ਖਾ ਲੈ ਇਕੱਲੇ। ਵੈਸੇ ਚਾਵਲ ਖਾ ਲੈਂਦੀ ਆ, ਖੁਸ਼ ਹੋ ਕੇ ਖਾ ਲੈਂਦੀ ਆ।
ਅੱਜ ਖਾਣੇ।
ਤੇ ਦੇਖੋ ਰੋ ਰਹੀ ਹੈ, ਹੁਣ ਵੀ ਫੋਨ ਵੱਲ ਦੇਖ ਰਹੀ ਹੈ ਵੀ ਮੈਨੂੰ ਫੋਨ ਦੇ ਦਿਓ।
ਤੇ ਦੋਸਤੋ, ਮੈਂ ਹੁਣ vlog ਬਣਾ ਰਹੀ ਸੀ ਤੇ ਮੈਂ ਲੱਗੀ ਸੀ ਚਾਵਲ ਖਾਣ ਵਾਸਤੇ। ਨਿਮਰਤ ਕਹਿੰਦੀ ਮੈਨੂੰ ਫੋਨ ਦਿਓ, ਮੈਂ ਫਿਰ ਖਾਊਂਗੀ। ਤੇ ਹੁਣ ਮੈਂ ਵਿੱਚੋਂ vlog ਜਿਹੜਾ ਮੈਨੂੰ ਛੱਡਣਾ ਪੈਣਾ ਆ। ਪਹਿਲਾਂ ਇਹਨੂੰ ਮਤਲਬ ਮੈਂ ਚਾਵਲ ਖਵਾ ਦੇਵਾਂ। ਤੁਸੀਂ vlog ਨਾਲ ਇੱਦਾਂ ਹੀ ਬਣੇ ਰਹੋ।
ਤੇ ਚਾਵਲ ਖਾਣ ਤੋਂ ਬਾਅਦ ਹੁਣ ਮੰਮੀ ਨੂੰ ਵੀ ਮੈਂ ਪਾ ਕੇ ਦੇ ਦਿੱਤੇ ਸੀ ਤੇ ਮੰਮੀ ਕਹਿੰਦੇ ਸੀ ਮੈਂ ਆਥਣੇ ਰੋਟੀ ਖਾਧੀ ਹੈ ਤੇ ਮੈਨੂੰ ਭੁੱਖ ਨਹੀਂ ਹੈਗੀ ਤੇ ਥੋੜ੍ਹੇ ਜਿਹੇ ਚੌਲ ਮੈਨੂੰ ਪਾ ਕੇ ਦੇ ਦੇ। ਤੇ ਮੈਂ ਮੰਮੀ ਨੂੰ ਪਾ ਕੇ ਦੇ ਦਿੱਤੇ ਸੀਗੇ, ਕਿਉਂਕਿ ਜਿਨ੍ਹਾਂ ਦੇ ਡੈਥ ਹੋਈ ਹੈ ਨਾ, ਮੰਮੀ ਉਹਨਾਂ ਦੇ ਗਈ ਹੋਈ ਸੀ, ਸਾਰਾ ਦਿਨ ਹੋ ਗਿਆ ਸੀਗਾ ਤੇ ਸ਼ਾਮ ਨੂੰ ਹੀ ਆਏ ਸੀਗੇ। ਤੇ ਮੰਮੀ ਨੇ ਥੋੜ੍ਹੇ ਜਿਹੇ ਚਾਵਲ ਖਾਧੇ ਆ ਤੇ ਰੋਟੀ ਨਹੀਂ ਖਾਣੀ ਹੈਗੀ ਕਹਿੰਦੇ ਮੈਂ। ਤੇ ਇੱਥੇ ਮੈਂ ਦੁੱਧ ਗਰਮ ਕਰਕੇ ਰੱਖ ਰਹੀ ਸੀ ਨਿਮਰਤ ਵਾਸਤੇ ਤੇ ਮੈਂ ਕਿਹਾ ਚੱਲ, ਤੇ ਮੈਂ ਨਾ ਨਿਮਰਤ ਦਾ ਦੁੱਧ ਮਤਲਬ ਗਰਮ ਕਰਕੇ ਰੱਖ ਦਿੰਦੀ ਹੁੰਦੀ ਹਾਂ, ਕਿਉਂਕਿ ਉਹ ਨਾ ਰਾਤ ਨੂੰ ਕਈ ਵਾਰੀ ਉੱਠਦੀ ਹੁੰਦੀ ਆ ਅਤੇ ਉੱਠ ਕੇ ਐਵੇਂ ਦੁੱਧ ਹੀ ਮੰਗਦੀ ਹੁੰਦੀ ਆ। ਤਾਂ ਕਰਕੇ ਨਾ ਮੈਂ ਮਤਲਬ ਐਵੇਂ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ ਅਤੇ ਜਦੋਂ ਉਹ ਮੰਗਦੀ ਆ ਬਸ ਉਹਨੂੰ ਪਾ ਕੇ ਦੇ ਦਿੰਦੀ ਹੁੰਦੀ ਹਾਂ। ਅਤੇ ਲਓ ਜੀ, ਇੱਥੇ ਮੈਂ ਆਟਾ ਗੁੰਨ੍ਹਣ ਲੱਗ ਗਈ ਸੀ, ਕਿਉਂਕਿ ਮੈਂ ਨਾ ਨਿਮਰਤ ਦੇ ਪਾਪਾ ਨੂੰ ਫੋਨ ਕਰਿਆ ਸੀ ਵੀ ਤੁਸੀਂ ਕਦੋਂ ਕੁ ਤੱਕ ਆਉਂਗੇ। ਉਹ ਕਹਿੰਦੇ ਬਸ ਮੈਂ ਪੰਜ ਦਸ ਮਿੰਟ ਤੱਕ ਆ ਜਾਂਦਾ ਆ। ਅਤੇ ਤਾਂ ਹੀ ਮੈਂ ਕਿਹਾ ਚਲੋ ਮੈਂ ਰੋਟੀ ਬਣਾ ਕੇ ਰੱਖ ਦਿੰਦੀ ਹਾਂ, ਕਿਉਂਕਿ ਆਉਣ ਹੀ ਵਾਲੇ ਆ, ਉਹਨਾਂ ਦਾ ਟਾਈਮ ਹੋਇਆ ਹੀ ਪਿਆ। ਅਤੇ ਲਓ ਜੀ, ਇੱਥੇ ਹੁਣ ਮੈਂ ਆਟਾ ਗੁੰਨ੍ਹਣ ਵਾਸਤੇ ਪਾਣੀ ਲਿਆ ਸੀਗਾ ਅਤੇ ਮੈਂ ਕਿਹਾ ਚਲੋ ਮੈਂ ਆਟਾ ਗੁੰਨ ਕੇ ਜਿਹੜਾ ਰੱਖ ਦਿੰਦੀ ਹਾਂ। ਅਤੇ ਮੈਂ ਜਿਹੜਾ ਆਟਾ ਗੁੰਨ ਕੇ ਨਾ ਦਸ ਪੰਦਰਾਂ ਮਿੰਟ ਵਾਸਤੇ ਮਤਲਬ ਐਵੇਂ ਰੱਖ ਦਿੰਦੀ ਹਾਂ। ਇਹਦੇ ਨਾਲ ਕੀ ਹੁੰਦਾ ਆ ਕਿ ਆਪਣਾ ਜਿਹੜਾ ਆਟਾ ਨਾ ਉਹ ਵਧੀਆ ਸੋਫਟ ਜਿਹਾ ਹੋ ਜਾਂਦਾ ਅਤੇ ਉਹਦੇ ਨਾਲ ਜਿਹੜੀਆਂ ਰੋਟੀਆਂ ਬਹੁਤ ਵਧੀਆ ਜਿਹੜੀਆਂ ਬਣਦੀਆਂ ਨੇ। ਅਤੇ ਇਸ ਵਾਰ ਜਿਹੜਾ ਆਟਾ ਲਿਆਂਦਾ, ਕਿਉਂਕਿ ਨਾ ਅਸੀਂ ਆਟਾ ਮੁੱਲ ਹੀ ਲੈ ਕੇ ਆਉਂਦੇ ਹਾਂ, ਮਤਲਬ ਅਸੀਂ ਕਣਕ ਨਹੀਂ ਲੈਂਦੇ ਹੈਗੇ, ਕਿਉਂਕਿ ਸਾਨੂੰ ਕਣਕ ਮਿਲਦੀ ਨਹੀਂ ਹੈਗੀ ਅਤੇ ਅਸੀਂ ਐਵੇਂ ਪਿਸਿਆ ਪਸਾਇਆ ਆਟਾ ਹੀ ਲੈ ਆਉਂਦੇ ਹਾਂ ਅਤੇ ਉਹ ਆਟਾ ਵਧੀਆ ਹੁੰਦਾ ਵਾ, ਰੋਟੀ ਬਹੁਤ ਵਧੀਆ ਉਹਦੀ ਬਣਦੀ ਆ। ਅਤੇ ਇੱਥੇ ਮੈਂ ਜਿਹੜਾ ਆਟਾ ਗੁੰਨ ਕੇ ਰੱਖ ਦਿੱਤਾ ਸੀਗਾ ਅਤੇ ਹੁਣ ਮੈਂ ਦੁੱਧ ਲੈ ਕੇ ਆਈ ਸੀ, ਕਿਉਂਕਿ ਦੋਜੀ ਆ ਗਿਆ ਸੀ ਦੁੱਧ ਲੈ ਕੇ। ਅਤੇ ਦੋਜੀ ਵੀ ਰਾਤ ਨੂੰ ਹੀ ਆਉਂਦਾ ਆ ਅਤੇ ਰਾਤ ਨੂੰ ਨਾ ਉਬਾਲਣਾ ਬਹੁਤ ਔਖਾ ਲੱਗਦਾ ਆ, ਕਿਉਂਕਿ ਕਿੰਨਾ ਚਿਰ ਜਿਹੜਾ ਠੰਡਾ ਹੀ ਨਹੀਂ ਹੁੰਦਾ ਹੈਗਾ ਦੁੱਧ। ਫਿਰ ਮੁੜ ਕੇ ਨੌ ਵਜੇ ਤਾਂ ਉਹ ਆਉਂਦਾ ਆ, ਉਸ ਤੋਂ ਬਾਅਦ ਗਿਆਰਾਂ ਬਾਰਾਂ ਵਜੇ ਤੱਕ ਜਿਹੜਾ ਦੁੱਧ ਠੰਡਾ ਹੁੰਦਾ, ਉਸ ਤੋਂ ਬਾਅਦ ਜਿਹੜਾ ਫਰਿੱਜ 'ਚ ਰੱਖਦੇ ਹਾਂ। ਅਤੇ ਹੁਣ ਮੈਂ ਦੁੱਧ ਉਬਾਲਣ ਲੱਗੀ ਸੀ ਅਤੇ ਮੈਂ ਸੋਚਿਆ ਚਲੋ ਦੁੱਧ ਤਾਂ ਮੈਂ ਉਬਾਲ ਵੀ ਦੁੱਧ ਤਾਂ ਮੈਂ ਉਬਾਲਣ ਲੱਗੀ ਹਾਂ ਅਤੇ ਮੈਨੂੰ ਖੜ੍ਹਨਾ ਤਾਂ ਇੱਥੇ ਪਊਗਾ ਹੀ, ਅਤੇ ਚਲੋ ਮੈਂ ਨਾ ਰੋਟੀ ਬਣਾ ਲੈਂਦੀ ਹਾਂ ਨਾਲ ਦੀ ਨਾਲ, ਕਿਉਂਕਿ ਨਿਮਰ ਦੇ ਪਾਪਾ ਆਉਣ ਹੀ ਵਾਲੇ ਆ ਅਤੇ ਕਿਉਂਕਿ ਮੈਂ ਪਹਿਲਾਂ ਹੀ ਪੁੱਛ ਲਿਆ ਸੀ ਫੋਨ ਕਰਕੇ ਅਤੇ ਮੈਂ ਕਿਹਾ ਚਲੋ ਆਉਂਦੇ ਹੀ ਹੋਣੇ ਆ ਅਤੇ ਟਾਈਮ ਵੀ ਬਹੁਤ ਜ਼ਿਆਦਾ ਹੋ ਗਿਆ ਏ, ਨੌ ਸਾ ਸਵਾ ਨੌ ਹੋ ਗਿਆ ਅਤੇ ਮੈਂ ਰੋਟੀ ਬਣਾ ਕੇ ਰੱਖ ਹੀ ਦਿੰਦੀ ਹਾਂ, ਕਿਉਂਕਿ ਹੋਰ ਕਿਸੇ ਨੇ ਖਾਣੀ ਨਹੀਂ ਸੀ, ਸਿਰਫ ਉਹਨਾਂ ਨੇ ਹੀ ਖਾਣੀ ਸੀ। ਮੈਂ ਕਿਹਾ ਚਲੋ ਖਾ ਕੇ ਜਿਹੜਾ ਕੰਮ ਨਿਬੇੜ ਦਿੰਦੇ ਹਾਂ। ਅਤੇ ਇੱਕ ਪਾਸੇ ਜਿਹੜਾ ਮੈਂ ਦੁੱਧ ਰੱਖ ਦਿੱਤਾ ਸੀਗਾ, ਮੈਂ ਕਿਹਾ ਚਲੋ ਦੁੱਧ ਉਬਲੀ ਜਾਊਗਾ ਅਤੇ ਇੱਕ ਪਾਸੇ ਜਿਹੜਾ ਮੈਂ ਰੋਟੀ ਬਣਾ ਲੂੰਗੀ। ਅਤੇ ਮੈਂ ਲੱਗ ਗਈ ਸੀ ਇੱਥੇ ਰੋਟੀ ਬਣਾਉਣ ਵਾਸਤੇ ਅਤੇ ਉਸ ਤੋਂ ਬਾਅਦ ਬਸ ਮੇਰਾ ਕੰਮ ਖਤਮ ਆ, ਬਸ ਇੰਨਾ ਕੁ ਕੰਮ ਹੁੰਦਾ ਰਾਤ ਨੂੰ ਅਤੇ ਫਿਰ ਮੈਂ ਕਿਚਨ ਦੀ ਸਫਾਈ ਕਰਕੇ ਜਿਹੜਾ ਉਸ ਤੋਂ ਬਾਅਦ ਬਸ ਸੋ ਜਾਂਗੇ। ਅਤੇ ਦੋਸਤੋ, ਆਹ ਸੀਗਾ ਅੱਜ ਦਾ ਮੇਰਾ After to evening rutian, ਅਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਜਿਹੜਾ ਪਸੰਦ ਆਊਗਾ। ਅਤੇ ਪਲੀਜ਼ ਕਮੈਂਟ ਜ਼ਰੂਰ ਕਰਿਓ, ਮੈਨੂੰ ਦੱਸਿਓ ਜੇ ਕੁਛ ਐਵੇਂ ਦਾ ਤੁਹਾਨੂੰ ਲੱਗਾ ਵਿੱਚ, ਅਤੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਲਾਈਕ, ਸ਼ੇਅਰ, ਅਤੇ ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। Thank you so much ਜੀ। ਮਿਲਦੇ ਹਾਂ ਇੱਕ ਸੋਹਣੇ ਜਿਹੇ ਪਿਆਰੇ ਜਿਹੇ vlog ਦੇ ਨਾਲ, ਤਦ ਤੱਕ ਲਈ ਬਾਏ ਬਾਏ।